ਕਹਿੰਦੇ ਆ ਪੇਟ ਕੀ ਨਹੀਂ ਕਰਵਾ ਦਿੰਦਾ। ਇਹ ਨਜ਼ਰ ਆਉਂਦਾ ਜਦੋਂ ਆਪਾਂ ਸੜਕ ਤੇ ਉਤਰਦੇ ਹਾਂ ਤੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਬਜ਼ੁਰਗ ਮਾਤਾ ਜਿਹੜੀ ਇੱਥੇ ਅਮਰੂਦਾਂ ਦੀ ਜਿਹੜੀ ਆ ਕਹਿ ਸਕਦੇ ਆ ਠੇਲਾ ਲਗਾ ਕੇ ਇੱਕ ਬੈਠੀ ਆ, ਵੀ ਉਹਦਾ ਵੀ ਇਹ ਸੋਚ ਕੇ ਘਰੋਂ ਨਿਕਲਦੀ ਆ ਵੀ ਉਹਦਾ ਵੀ ਜਦੋਂ ਇਹ ਅਮਰੂਦ ਜਿਹੜੇ ਆ ਉਹ ਲਗਾਈ ਬੈਠੀ ਆ ਵੀ ਜਦੋਂ ਵਿਕਣਗੇ ਤੇ ਉਹ ਘਰ ਵਿੱਚ ਜਾ ਕੇ ਤੇ ਆਪਣੀ ਦੋ ਵਕਤ ਦੀ ਜਿਹੜੀ ਆ ਰੋਟੀ ਖਾ ਸਕੇਗੀ, ਕਿਉਂਕਿ ਵਿਧਵਾ ਔਰਤ ਹੈ, ਹੋਰ ਕੋਈ ਇਹਦਾ ਸਾਧਨ ਨਹੀਂ ਹੈ, ਇੱਕ ਬੱਚਾ ਜਿਨ੍ਹਾਂ ਨੂੰ ਰੋਟੀਆਂ ਇਹਨਾਂ ਨੇ ਖਵਾਉਣੀਆਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਵੀ ਕੀ ਮਜਬੂਰੀ ਇਹੋ ਜਿਹੀ ਆ ਵੀ ਆ ਕੇ ਸੜਕ ਤੇ ਉੱਤੇ ਖੜ੍ਹ ਕੇ ਵੀ ਇਸ ਤਰ੍ਹਾਂ ਦੇ ਜਿਹੜੇ ਕਾਰੋਬਾਰ ਜਿਹੜਾ ਉਹ ਕਰਨਾ ਪੈ ਰਿਹਾ, ਕਿਉਂਕਿ ਜਿਹੜਾ ਵੀ ਅਮਰੂਦ ਹੈ ਕਾਫੀ ਰੇਹੜੀਆਂ ਆਖਿਰ ਲੱਗੀਆਂ ਹੋਈਆਂ, ਜਦੋਂ ਔਰਤਾਂ ਇਹ ਚਲਾਉਂਦੀਆਂ ਉਦੋਂ ਮਹਿਸੂਸ ਹੁੰਦਾ ਕਿ ਵਾਕਈ ਬੇਰੁਜ਼ਗਾਰੀ ਜਿਹੜੀ ਹੈ ਦੇਸ਼ ਵਿੱਚ ਕਿੰਨੀ ਹੈ, ਲੇਕਿਨ ਦੇਸ਼ ਦੇ ਨੇਤਾ ਇਹ ਗੱਲ ਨੂੰ ਸਮਝਣ ਨੂੰ ਤਿਆਰ ਨਜ਼ਰ ਨਹੀਂ ਪੈਂਦੇ। ਇਹ ਹਾਲਾਤ ਹੋ ਚੁੱਕੇ ਨੇ ਵੀ ਭਾਰਤ ਦੇ ਜੇ, ਕਿਉਂਕਿ ਇੱਥੇ ਜਿਹੜੀਆਂ ਬਜ਼ੁਰਗ ਔਰਤਾਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈ, ਉਹਨਾਂ ਨੂੰ ਵੀ ਵਿਚਾਰੇ ਵੀ ਆਪਣੀ ਦੋ ਵਕਤ ਦੀ ਰੋਟੀ ਖਾਣ ਵਾਸਤੇ ਕਿੰਨੀ ਜੱਦੋ-ਜਹਿਦ ਭਰ ਗਰਮੀ ਵਿੱਚ, ਕਿਉਂਕਿ ਇੰਨੀ ਤੇਜ਼ ਧੁੱਪ ਪੈ ਰਹੀ ਹੈ, ਕੋਈ ਪੱਖਾ ਨਹੀਂ, ਕੋਈ ਹੋਰ ਨਹੀਂ, ਕਿ ਉਹਦੇ ਵਿੱਚ ਵੀ ਇਹਨਾਂ ਨੂੰ ਕੰਮ ਕਰਨਾ ਪੈ ਰਿਹਾ।
ਆ ਜਾ।
ਇਹਨਾਂ ਨਾਲ ਗੱਲਬਾਤ ਅਸੀਂ ਕਰਾਂਗੇ ਜੀ। ਮਾਤਾ ਜੀ ਨਮਸਕਾਰ। ਮਾਤਾ ਜੀ, ਕੀ ਮਜਬੂਰੀ ਹੈ ਜਿਹੜਾ ਤੁਸੀਂ ਇਹ ਅਮਰੂਦਾਂ ਦਾ ਜਿਹੜਾ ਇੱਥੇ ਠੇਲਾ ਲਗਾ?
ਹਾਂਜੀ। ਪੁੱਤ, ਘਰੇ ਨਹੀਂ ਸਰਦਾ, ਕੀ ਕਰੀਏ? ਘਰੇ ਨਹੀਂ ਸਰਦਾ, ਗਰੀਬੀ ਬਹੁਤ ਹੈ ਪੁੱਤ, ਘਰ ਦੀ ਬਹੁਤ ਗਰੀਬੀ ਹੈ। ਦੱਸੋ ਕੀ ਕਰਦੇ ਅਸੀਂ?
ਤੇ ਮਿਹਨਤ ਕਰਕੇ ਪੁੱਤ ਖਾਣੀ ਪੈਂਦੀ।
ਮਿਹਨਤ ਕਰਕੇ ਬੰਦੇ ਸਿਰ ਤੇ ਇਹਦਾ ਵੀ ਨਹੀਂ ਹੈਗਾ, ਮੇਰਾ ਵੀ ਨਹੀਂ ਹੈਗਾ ਪੁੱਤ। ਘਰੇ ਨਹੀਂ ਸਰਕਲ ਚੱਲਦਾ ਪੁੱਤ, ਕੀ ਕਰੀਏ?
ਕੋਈ ਹੋਰ ਸਾਧਨ ਨਹੀਂ ਵੀ ਸਰਕਾਰਾਂ ਕਹਿੰਦੀਆਂ ਅਸੀਂ ਬੜਾ ਕੁਝ ਦਿੰਦੇ ਹਾਂ ਵੀ ਜਿੰਨਾ ਕੋਈ ਨਹੀਂ ਸਰਦਾ, ਤੇ ਕੀ ਮਿਲਦਾ ਨਹੀਂ ਤੁਹਾਨੂੰ ਕੁਛ? ਵੀ ਜਦੋਂ ਮੋਦੀ ਸਰਕਾਰ ਬਣੀ ਸੀ ਕਹਿੰਦੀ ਬਹੁਤ ਕੁਝ ਦੇਵਾਂਗੇ।
ਪੁੱਤ ਕੁਛ ਨਹੀਂ ਪਤਾ, ਕੱਲੀ ਕਣਕ ਸਾਨੂੰ ਮਿਲਦੀ, ਪਰ ਸਾਨੂੰ ਕੁਛ ਨਹੀਂ ਮਿਲਦਾ ਪਤਾ।
ਕਰੀ ਕੋਈ ਸਹੂਲਤ ਨਹੀਂ ਕਰੀ ਮਿਲੀ ਕਦੀ ਕੋਈ।
ਕਦੇ ਵੀ ਸਹੂਲਤ ਨਹੀਂ ਮਿਲੀ ਸਾਨੂੰ, ਕਦੇ ਵੀ ਕੁਛ ਵੀ ਨਹੀਂ ਮਿਲਿਆ।
ਕਿਤੇ ਗਰੀਬਾਂ ਲੋਕੀ ਕਮਰੇ ਪਾ ਕੇ ਦਿੰਦੇ ਉਹ ਨਹੀਂ।
ਇਹ ਜਿਹੜੇ ਅਮਰੂਦ ਹੈ ਕਿੱਥੋਂ ਲੈ ਕੇ ਆਉਂਦੇ ਹੋ ਤੇ ਕਿਵੇਂ ਮਤਲਬ ਵੇਚਦੇ ਹੋ?
ਇਹ ਪਤਾ ਉਹ ਮੁੰਡੇ ਜਾਂਦੇ ਆ, ਉਹਨਾਂ ਤੋਂ ਅਸੀਂ ਦਿੱਲੀ ਤੋਂ ਮਾਲ ਮੰਗਾਉਂਦੇ ਹਾਂ। ਇਹ ਵੀ ਵਿਚਾਰੀ ਮੰਗਾਉਂਦੀ, ਮੈਂ ਵੀ ਮੰਗਾਉਂਦੀ। ਪਤਾ ਇਹਦੇ ਚ ਕੀ ਕਮਾਈ, 200-250 ਬਚਦਾ, ਕੀ ਬਚਦਾ, ਕੀ ਘਰ ਦਾ ਨਹੀਂ ਚੱਲਦਾ ਸਰਕਲ ਪੁੱਤ, ਅਸੀਂ ਕੀ ਕਰਦੇ ਦੱਸੋ?
ਸਾਨੂੰ ਤਾਂ ਏਡਾ ਮਹਿੰਗਾ ਦਿੰਦੇ ਕੋਈ ਹਿਸਾਬ ਨਹੀਂ, ਸਾਨੂੰ ਬਚਦਾ ਹੀ ਨਹੀਂ।
ਇੱਥੇ ਹੋਰ ਵੀ ਮਾਤਾ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਉਹ ਵੀ ਮਤਲਬ ਅਮਰੂਦ ਹੈ ਜਾਂ ਫਰੂਟਾਂ ਦੀ ਜਿਹੜੀ ਆ ਠੇਲਾ ਲਗਾ ਕੇ ਬੈਠੇ ਨੇ।
ਹਾਂਜੀ, ਨਮਸਕਾਰ ਜੀ ਬੇਟਾ।
ਮਾਤਾ ਜੀ ਨਮਸਕਾਰ ਜੀ। ਮਾਤਾ ਜੀ, ਕੀ ਤੁਹਾਡੀ ਕੀ ਮੁਸ਼ਕਲ ਹੈਗੀ ਆ?
ਹਾਂਜੀ, ਬਸ
ਦੱਸ ਸਾਰੀ ਗੱਲ।
ਇੱਕ ਮੈਂ ਵੇਚਣਾ।
ਇਹੋ ਹੀ ਆ, ਬਸ ਅਸੀਂ ਤੇ ਦਿਹਾੜੀ ਮਿਹਨਤ ਮਜ਼ਦੂਰੀ ਕਰਦੇ, ਹੋਰ ਕੀ ਹੈ? ਹੋਰ ਕੁਛ ਹੈ ਹੀ ਨਹੀਂ, ਅਸੀਂ ਤਾਂ ਅਨਪੜ੍ਹ ਹੈਗੇ ਹਾਂ। ਤੇ ਬਸ ਹੈ।
ਇੰਨੀ ਗਰਮੀ ਵਿੱਚ ਤੁਸੀਂ ਇੱਥੇ ਬੈਠਦੇ ਹੋ ਕਮਾਉਂਦੇ, ਕੋਈ ਹੋਰ ਸਾਧਨ ਨਹੀਂ ਹੈ ਮਾਤਾ ਜੀ?
ਹਾਂਜੀ, ਹੋਰ ਕੀ, ਸਾਨੂੰ ਕੋਈ ਮਿਲਦਾ ਹੀ ਨਹੀਂ, ਕਰੀਏ ਕੀ? ਕੋਈ ਮਿਲ ਜਾਵੇ ਸਾਨੂੰ ਤਾਂ ਸਰਕਾਰੀ ਕੋਈ ਨਾ ਦਫ਼ਤਰ ਦੇ ਵਿੱਚ ਕੋਈ ਮਿਲ ਜਾਵੇ ਪਾਣੀ ਧਾਣੀ ਫੜਾਉਣ ਨੂੰ, ਜਾਂ ਕੋਈ ਸਕੂਲ ਦੇ ਵਿੱਚ ਮਿਲ ਜਾਵੇ ਕੋਈ 10-15 ਹਜ਼ਾਰ ਰੁਪਈਆ ਸਾਨੂੰ ਮਿਲ ਜਾਵੇ, ਸਾਨੂੰ ਤਾਂ ਓਨਾ ਹੀ ਬੜਾ।
ਹੋਰ ਕੀ ਪੁੱਤ, ਸਾਡੇ ਤੋਂ ਕੋਈ ਨਹੀਂ।
ਆਹ ਧੱਕੇ ਦੇ ਨਾਲ ਖਾਣੇ ਪੈਣ, ਕੁਛ ਬਚਦਾ ਹੀ ਨਹੀਂ।
ਇੱਥੇ ਕਿੰਨੀ ਕੁ ਕਮਾਈ ਕਰ ਲੈਂਦੇ ਹੋ ਤੇ ਕਿੱਥੋਂ ਜਿਹੜਾ ਫਰੂਟ ਜਿਹਾ ਲੈ ਕੇ ਆਉਂਦੇ ਹੋ?
ਇਹ ਫਰੂਟ ਬੇਟਾ ਇਹ ਆ ਮੁੰਡੇ ਲੈਣ ਜਾਂਦੇ ਵਿਚਾਰੇ ਦਿੱਲੀਓਂ, ਅਸੀਂ ਇਹਨਾਂ ਕੋਲ ਮੰਗਵਾਉਂਦੇ, ਬਹੁਤ ਮਹਿੰਗਾ ਮਿਲਦਾ ਇੱਥੇ। ਹੁਣ ਕੀ ਕਰੀਏ, ਬਚਦਾ ਕੁਛ ਨਹੀਂ।
ਦਿਹਾੜੀ ਕਿੰਨੀ ਕੁ ਪੈ ਜਾਂਦੀ ਮਾਤਾ?
ਕਦੇ 200, ਕਦੇ 250।
ਦਿਹਾੜੀ ਕਦੀ 200, ਹਾਂ ਹਾਂ ਹਾਂ, ਕਦੀ 250, ਕਦੇ ਨਾ ਗਾਹਕ ਮਗਰ ਕੁਛ ਵੀ ਨਹੀਂ, ਫਿਰ ਕੁਛ ਵੀ ਨਹੀਂ।
ਝੂਠ ਨਹੀਂ ਮਾਰ।
ਮਾਤਾ, ਇੰਨੀ ਗਰਮੀ ਵਿੱਚ ਪੱਖਾ ਵੀ ਨਹੀਂ, ਕੁਛ ਨਹੀਂ, ਫਿਰ ਕਿਵੇਂ
ਨਾ ਨਾ ਬੇਟਾ, ਵੇਲਾ ਫਿਰ ਤੁਹਾਡੇ ਸਾਹਮਣੇ ਹੀ ਆ। ਫਿਰ ਹੁਣ ਢਿੱਡ ਖਾਣ ਨੂੰ ਮੰਗਦਾ, ਕੀ ਕਰੀਏ?
ਘਰ ਦੇ ਬੱਚੇ ਕਰਦੇ?
ਬੱਚੇ ਵੀ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ, ਦਿਹਾੜੀ ਮਜ਼ਦੂਰੀ। ਤੇ ਉਹ ਮੱਝਾਂ ਮੁੱਝਾਂ ਦੋ ਦੋ ਚਾਰ ਚਾਰ ਰੱਖੀਆਂ, ਤੇ ਉਹ ਵੱਡਾ ਜਿਹੜਾ ਉਹ ਐਂ ਕਰਕੇ ਦੇਖ ਰਿਹਾ, ਉਹਦੇ ਅੱਖਾਂ ਵਿੱਚ ਚਿੱਟਾ ਮੋਤ ਗਿਆ ਦੋਵਾਂ ਦੇ, ਹੁਣ ਤਾਂ ਦਿਖਦਾ ਹੀ ਨਹੀਂ। ਤੇ ਛੋਟਾ ਵੀ ਵਿਚਾਰਾ ਦੋ ਚਾਰ ਡੰਗਰ ਰੱਖੀ ਬੈਠਾ, ਇੱਕ ਬੱਚਾ ਤੇ ਇੱਕ ਲੜਕੀ ਉਹਦੀ ਹੈ।
ਗੁੰਮ ਮੈਂ ਤਾਂ ਆਪ ਪਤਾ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਤਲਬ ਕਿ ਮਜਬੂਰ ਨੇ ਇਹ ਮਾਤਾਵਾਂ ਜਿਹੜੀਆਂ ਇੱਥੇ ਬੈਠੀਆਂ ਨੇ ਵੀ ਆਪਣਾ ਕੰਮ ਕਾਰੋਬਾਰ ਕਰਦੀਆਂ, ਕਿਉਂਕਿ ਕੋਈ ਹੋਰ ਉਹਨਾਂ ਨੂੰ ਸਾਧਨ ਨਹੀਂ ਮਿਲਦਾ। ਲੇਕਿਨ ਸਰਕਾਰਾਂ ਨੇ, ਚਾਹੇ ਜਦੋਂ ਮੋਦੀ ਸਰਕਾਰ ਬਣੀ ਸੀ ਤਾਂ ਬੜੇ ਆਸ਼ਵਾਸਨ ਦਿੱਤੇ ਸੀ ਲੋਕਾਂ ਨੂੰ ਵੀ ਮਤਲਬ ਵੱਡਾ ਜਿਹੜਾ ਰੋਜ਼ਗਾਰ ਇੱਕ ਆਮ ਲੋਕਾਂ ਨੂੰ ਦੇਵਾਂਗੇ, ਗਰੀਬਾਂ ਨੂੰ ਬੜੀਆਂ ਸਹੂਲਤਾਂ ਦੇਵਾਂਗੇ। ਲੇਕਿਨ ਸਹੂਲਤਾਂ ਦਵਾਂਦੀਆਂ ਜਿਹੜੇ ਇਹ ਔਰਤਾਂ ਜਿਹੜੀਆਂ ਬੈਠੀਆਂ ਆਪਣੇ ਅਮਰੂਦ ਲਗਾ ਕੇ ਸੜਕ ਦੇ ਕਿਨਾਰੇ ਠੇਲਾ ਲਗਾ ਕੇ ਇਹ ਮਤਲਬ ਕਿ ਇਹ ਵੇਚਦੀਆਂ ਦਿਖਾਈ ਦੇ ਰਹੀਆਂ, ਜੋ ਆਪਣੇ ਆਪ ਦੇ ਵਿੱਚ ਵੀ ਇੱਕ ਕਹਿ ਸਕਦੇ ਹਾਂ ਵੀ ਇੱਕ ਤਰਸਯੋਗ ਹਾਲਾਤਾਂ ਦੇ ਵਿੱਚ ਇਹ ਬੈਠੀਆਂ ਦਿਖਾਈ ਦੇ ਰਹੀਆਂ, ਕਿਉਂਕਿ ਅੱਤ ਦੀ ਗਰਮੀ ਹੈ ਤੇ ਗਰਮੀ ਵਿੱਚ ਬਿਨਾਂ ਪੱਖੇ ਤੋਂ ਇਸ ਤਰ੍ਹਾਂ ਸੜਕ ਦੇ ਕਿਨਾਰੇ ਧੁੱਪ ਵਿੱਚ ਬਹਿਣਾ ਤੇ ਇੱਕ ਬੜਾ ਵੱਡਾ ਹੀ ਕਹਿ ਸਕਦੇ ਹਾਂ ਵੀ ਜਿਗਰਾ ਹੁੰਦਾ ਵੀ ਚਲੋ, ਕਿਉਂਕਿ ਪੇਟ ਪਾਲਣਾ ਹੋਵੇ ਤੇ ਪੇਟ ਪਾਲਣ ਦੇ ਵਿੱਚ ਵੀ ਕਹਿ ਸਕਦੇ ਕਿ ਜਿੰਨੀ ਜਦੋਜਹਿਦ ਕਰਨੀ ਪਵੇ, ਇਹ ਇਹਨਾਂ ਔਰਤਾਂ ਤੋਂ ਹੀ ਇਨਸਾਨ ਜਿਹੜਾ ਉਹ ਸਿੱਖ ਸਕਦਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।